ਲੜਕੀ ਤਾੜੀ ਲੱਪੜੀ ਓਏ ਨਿੱਕੇ ਜਿਹੇ ਬੱਚੇ ਦੀ ਮਾਰੀ ਤਾੜੀ ਲੱਪੜੀ ਓਏ ਬੱਲੇ ਬੱਲੇ ਨਾਮ ਦੀ ਹੋ ਰਹੀ ਆ ਓਏ ਤੇਰਾ ਵਾਲ ਤੇਰੀ ਮਾਂ ਨਹੀਂ ਲੱਪੜੀ ਆ ਤੇਰਾ ਓਏ ਅੱਛੀ ਤੇਰਾ ਹੋ ਰਹੀ ਆ ਜਸਨਾਬੀ ਆ ਮਾਂ ਦੀ ਮਾਰੀ ਜੇ ਸਣਾ ਆਪਾਂ ਬਟਾਲੇ ਦੇ ਆਪਾਂ ਕੀ ਗੱਲ ਹੋਈ ਆ ਕੀ ਘਟਨਾ ਚੰਗੇ ਭਲੇ ਮੇਰੇ ਮਦਰ ਹੀ ਤੇ ਆਪਾਂ ਅਪਰੇਸ਼ਨ ਕਰਾਉਣਾ ਹੈ ਗੋਡਿਆਂ ਦਾ ਇਹਨਾਂ ਨੇ ਗੋਡਿਆਂ ਦਾ ਅਪਰੇਸ਼ਨ ਕੀਤਾ ਇਹ ਨਿਊ ਲਾਈਕ ਐਨ ਯੂ ਐਲ ਆਈ ਐਫ ਨਿਊ ਲਾਇਬ੍ਰੇਰੀ ਦਾ ਚੌਕ ਲੱਗੇ ਫਿਰ ਇਹਨਾਂ ਨੇ ਚੰਗਾ ਭਲਾ ਅਪਰੇਸ਼ਨ ਕੀਤਾ ਮੇਰੀ ਮਾਂ ਦਾ ਗੋਡਿਆਂ ਦਾ ਇਹਨਾਂ ਨੇ ਕੋਈ ਧਿਆਨ ਨਹੀਂ ਦੇਣਾ ਇਹਨਾਂ ਦਾ ਸਟਾਫ ਚੰਗਾ ਨਾ ਵੈਲ ਐਜੂਕੇਟਡ ਹੈਗਾ ਵਾ ਤੇ ਕੋਈ ਧਿਆਨ ਹੀ ਨਾ ਡਾਕਟਰਾਂ ਦੀਆਂ ਨਗੇਲੀਆਂ ਵਾ ਤੇ ਜਦੋਂ ਆਪਾਂ 6-7 ਦਿਨ ਹੋ ਗਏ ਖੂਨ ਇਹਨਾਂ ਜਿਹੜਾ ਚੜਾਇਆ ਵਾ ਇਹਨਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ ਨਾ ਇਹਨਾਂ ਨੇ ਖੂਨ ਦਾ ਟੈਸਟ ਕੀਤਾ ਕਿੰਨਾ ਖੂਨ ਰਹੀ ਕਿੰਨਾ ਇਹਨਾਂ ਬਫ ਚੋਪ ਕਰਕੇ ਖੂਨ ਚੜਾਤਾ ਟਰਨਾ ਮੇਰੀ ਮਾਂ ਪੂਰੀ ਹੋ ਗਈ ਪਹਿਲਾਂ ਪਿਓ ਵੀ ਨਹੀਂ ਨਾ ਕਰ ਬਾਈ ਨਗੇਲੀ ਕੋਈ ਧਿਆਨ ਹੀ ਨਹੀਂ ਇਹਨਾਂ ਦਾ ਜਲਦੀ ਬਲੀਡ ਘੋਣ ਦੇ ਹੀ ਕੋਈ ਧਿਆਨ ਹੀ ਨਹੀਂ ਦੇਂਦੇ ਡਾਕਟਰ ਭੱਜ ਗਏ ਸਾਰੇ ਕੋਈ ਲੱਗੇ ਮਥੇ ਨ ਲੱਗਣ ਨਾ ਕੋਈ ਸਟਾਫ ਮਿਲੇ ਨਾ ਮਥੇ ਕੋਈ ਨਹੀਂ ਹੈਗਾ ਭੜੀ ਜਾਰੇ ਕਾਲੀ ਆ ਤੁਹਾਨੂੰ ਚੜਿਆ ਬਲੱਡ ਚੜ ਦਾ ਸਾਰ ਤਰਫੋਂ ਨਾ ਕੀ ਆਪਣਾ ਹਾਂ ਪਰਮਜੀਤ ਆਇਆ ਆਪਾਂ ਆਪਾਂ ਜੀ ਨਵੇਂ ਪਿੰਡ ਤੋਂ ਅਜ ਨਾਲ ਪਹਾਂਦੀਆਂ ਰਿਸ਼ਤੇ ਕਰਨਾ ਕੀ ਹੋਈਏ ਕਟ ਰਾਜੀ ਇਹ ਨਾ ਅਖੰਡੀਆਂ ਵੀ ਮੈਂ ਆਪਣਾ ਛੁੱਟੀ ਦੇ ਦਿੱਤੀ ਗਈ ਸਾਨੂੰ ਤੇ ਕਹਿੰਦੇ ਆ ਕਿ ਤੁਹਾਡਾ ਬਲੱਡ ਚੜਦੀਏ ਪਾਸ ਉਹਨੇ ਬਲੱਡ ਚੜ ਰਹਾ ਤੜਫਾਂ ਲੱਗ ਗਈਆਂ ਆਪਰੇਸ਼ਨ ਕਰਵਾਇਆ ਸੀ ਛੋਟਿਆਂ ਦਾ ਛੋਟਿਆਂ ਦਾ ਵੱਡਿਆਂ ਦਾ ਆਏ ਸਿਸਟਰ ਸੀ ਛੋਟੀ ਸੜਕ ਤੋਂ ਮੈਡੀਕਲ ਹੋਣੀ ਹੈ 32 ਕਿ ਸਾਲ ਹੋ ਗਈ ਕਰਨੇ ਹੋਇਆ ਬਲੱਡ ਚੜ ਰਿਹਾ ਬਲੱਡ ਚੜ ਗਿਆ ਥੜ ਥੜ ਅੱਧਾ ਮਤਲਬ ਪੜਨ ਲੱਗ ਗਿਆ ਬਲੱਡ ਉਸੇ ਮੇਰੇ ਹੋ ਲੈ ਗਈ ਬਲੀਡਿੰਗ ਕਰਦੇ ਕੋਈਆਂ ਲੋਕਾਂ ਦੀ ਹੋਣੀ ਜਿਹਨਾਂ ਟੱਚ ਨਹੀਂ ਕੀਤਾ ਹਾਂਜੀ ਫਿਰ ਸਾਨੂੰ ਨਹੀਂ ਆਈ ਨਹੀਂ ਫਿਰ ਉੱਥੇ ਗਿਆ ਹੋਣਾ ਹੋਇਆ ਹੋਣਾ ਪੂਰੀ ਹੋ ਗਈ ਇਸ ਟਾਈਮ ਆਏ ਉਹਦੇ ਬੱਚਾ ਛੋਟਾ ਬੱਚਾ ਲਾਥ ਹੋ ਗਿਆ ਹਸਪੀਟਲ ਆ ਕੇ ਆਏ ਆ ਨਾ ਮੈਂ ਨਾਣੀ ਨੂੰ ਬੋਲਦੀ ਹੇ ਮਾਤਿਆਂ ਦੇ ਬ੍ਰਹਤ ਜੀ ਇਹ ਪਰਨਾ ਪਰਨਾ ਨਹੀਂ ਉਹਦਾ ਇਹਦੇ ਪੇਲੇ ਤੇ ਦੋ ਜੀ ਸਾਹ ਹੁੰਦੇ ਜਲੇ ਬਸ ਅਸਾਂ ਆਖੋ ਜੀ ਕਿ ਕੁ ਦੇਰਾਂ ਹੋ ਗਈ ਜੀ ਅੱਗੇ ਪਟਾਲੇ ਜੀ ਇਹ ਕੀ ਮੈਟਰ ਜਿਹੜਾ ਤੇ ਆਫਰ ਵਾ ਕਰਨ ਲਗਾਇਆ ਜੀ ਇਹ ਸਾਰੇ ਆਪਾਂ ਗੋਡਿਆਂ ਦਾ ਆਪਰੇਟ ਕਰਾਇਆ ਹੀ ਇਹਨਾਂ ਦਾ ਦੀਦੀ ਆਡੀ ਵੱਡੇ 78 ਸਾਲਾਂ ਦੇ ਆ ਗੋਡਿਆਂ ਦਾ ਆਪਰੇਟ ਕਰਾਇਆ ਤੇ ਇਹ ਉਹਨਾਂ ਦਾ ਖੂਨ ਗੋਡਿਆਂ ਦਾ ਥਾਂ ਚੱਲਦਾ ਰਿਹਾ ਅੱਡ ਕੋ ਬਲੱਡ ਮੰਗਾਇਆ ਇਹਨਾਂ ਨੇ ਸ਼ੁੱਕਰਵਾਰ ਦਾ ਸ਼ੁਕਰ ਸ਼ਨੀਵਾਰ ਦਾ ਤੇ ਬਲੱਡ ਉਹਨੂੰ ਚੜਾਇਆ ਨਹੀਂ ਆਗਾ ਬਲੱਡ ਨੂੰ ਚੜਾਇਆ ਨਹੀਂ ਹੈਗਾ ਬਲੀਡਿੰਗ ਹੋਂਦੀ ਰਹੀ ਹੈ ਉਹਨਾਂ ਦੇ ਇਹ ਡਾਕਟਰ ਦਾ ਫਰਜ਼ ਬੰਦਾ ਆ ਸਾਡਾ ਨਹੀਂ ਫਰਜ਼ ਬੰਦਾ ਵੀ ਵੇਖੋ ਤੀ ਪੰਜਾ ਬਲੱਡ ਸਾਡਾ ਪੇਸ਼ੈਂਟ ਸਹੀ ਹੈਗਾ ਜਾਂ ਨਹੀਂ ਹੈਗਾ ਤੇ ਬਾਅਦ ਬਲੀਡਿੰਗ ਉਹਨਾਂ ਨੂੰ ਦੇਰੀ ਜਦੋਂ ਖੂਨ ਖਤਮ ਹੋ ਗਿਆ ਨਾ ਉਹਨਾਂ ਨੇ ਕੋਈ ਟੈਸਟ ਕੀਤਾ ਬਲੱਡ ਦਾ ਕਿੰਨੇ ਪੈਸੇ ਲਿੱਤੇ ਸੀ ਉਹਨਾਂ ਨੇ ਸਾਡੇ ਕੋਲ 4-5 ਲੱਖ ਰੁਪਏ ਲਿਆ ਜਾਂਦੇ ਹਾਂ ਹਾਂਜੀ ਤੇ ਹੁਣ ਤੁਹਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਹਾਂਜੀ ਸਰ ਦੇ ਆਥੀ ਹੋ ਗਈ ਉਹਦੀ ਇਹਨਾਂ ਦਾ ਪਤਾ ਨਹੀਂ ਕੀ ਚੱਕਰ ਹੈ ਇੰਜੈਕਸ਼ਨ ਗਲਤ ਜਾ ਲੱਗਾ ਤੇ ਜਿਹੜਾ ਸਟਾਫ ਆ ਉਹ ਕੋਈ ਐਨ ਐਜੂਕੇਟਿਡ ਇਨਸਾ ਸਟਾਫ ਨਹੀਂ ਹੈਗਾ ਇਹਨਾਂ ਦਾ ਅੱਛਾ ਜੀ ਹਾਂਜੀ ਉਹ ਐਵੇਂ ਹੀ ਰੱਖਿਆ ਸਾਰੇ ਕੋਈ ਡਾਕਟਰ ਨੂੰ ਮਿਲੇ ਹੋ ਜਾਂ ਨਹੀਂ ਮਿਲੇ ਡਾਕਟਰ ਵੀ ਭਜੋੜੇ ਆ ਜੀ ਡਾਕਟਰ ਵੀ ਭਜੋੜੇ ਆ ਤੁਸੀਂ ਕੀ ਮੰਗ ਕਰਦੇ ਹੋ ਭਾਈ ਇਨਸਾਫ ਮਿਲਣਾ ਚਾਹੀਦਾਾਨੂੰ ਜੀ ਮੋਕੇ ਤੇ ਪੁਲਿਸ ਆਈ ਹੈ ਮੋਕੇ ਤੇ 512 ਨੰਬਰ ਤੇ ਕਾਲ ਕੀਤੀ ਪੁਲਿਸ ਆਈ ਆ ਹਾਂਜੀ ਆਮੀ ਕੀ ਗੱਲ ਹੈ ਬਾਈ ਬਲਿਆ ਬਕਰਾ ਹੀ ਦੋਧਾ ਦਾ ਉਹਦਾ ਕੁੜੀ ਦਾ ਨਾ ਆਪਰੇਸ਼ਨ ਹੀ ਨਾ ਲੈਂਦਾ ਸਾਡੇ ਪੁੱਛਣ ਤੇ ਬਗੈਰ ਹੀ ਲੈਂਦਾ ਨਾ ਆ ਪਰਮ ਨੇ ਲਿਆ ਅੱਛਾ ਜੀ ਨਾ ਕਿ ਆਪਰੇਸ਼ਨ ਹੋ ਗਿਆ ਤੇ ਸਾਰੀ ਪੇਮੈਂਟ ਆ ਚਾਰ ਦਿਨ ਹੋ ਗਏ ਸਾਰੀ ਪੇਮੈਂਟਾਂ ਦੇ ਜੇ ਜੇ ਛੁੱਟੀ ਦੇਣ ਲੱਗੇ ਅੱਛਾ ਜੀ ਹਾਂ ਜੀ ਛੁੱਟੀ ਦੇਣੀ ਹੈ ਤੇ ਛੁੱਟੀ ਦੇਣ ਲੱਗਿਆਂ ਤੇ ਭਾਵੇਂ ਲਾਵੇ ਤੇ ਮੁਰਕੋ ਨਾ ਜਕਸਨ ਲਾ ਦੇ ਤਾਂ ਪਰ ਉਹ ਕਿਹੜਾ ਲਾਇਆ ਤੇ ਉਸੇ ਤੋਂ ਬਾਅਦ ਹੋ ਜਾਂਦੀ ਚਲ ਯਾਰ ਅੱਛਾ ਜੀ ਤੁਹਾਨੂੰ ਕੀ ਕੀ ਕਿਹਾ ਕੇ ਕੰਡੀਸ਼ਨ ਕਿਹਾ ਡਾਕਟਰ ਨੇ ਮਿਲਿਆ ਜਿਹਾ ਪਟਾਵਾ ਉਹਦੇ ਠੀਕ ਸੀ ਛੁੱਟੀ ਦੇਣ ਕੀ ਪਹਿਲੇ ਲੈ ਲਏ ਸਾਰੇ ਚੁੱਕੀ ਜੇ ਦੇ ਦੇ ਚ ਪੈ ਸਾਰੇ ਲਲੇ ਜਿਹੜੀ ਹੁਣ ਉਹਨਾਂ ਕੋ ਜੈਕਸ਼ਨ ਕਰਦਾ ਲੱਗਾ ਕਿ ਆਹ ਕੀ ਬਣਾ ਕੀ ਕੀਤਾ ਤੇ ਹੁਣ ਡਾਕਟਰ ਤੈਨੂੰ ਮਿਲਿਆ ਜੀ ਨਹੀਂ ਨਾ ਨਹੀਂ ਉਹ ਬਹੁਤ ਹੋ ਗਿਆ ਟੀਕਾ ਲਾ ਕੇ ਦਸ ਦੱਤ ਹੋ ਗਿਆ ਨਿਕਲ ਗਿਆ ਕਿਹੜਾ ਹਸਪਤਾਲ ਲਗਾ ਜੀ ਨਿਊ ਲਾਈਫ ਤੇ ਆ ਬੱਚੇ ਪੁੱਤ ਨਿਊ ਲਾਈਫ ਬੋਲੋ ਭਾਈ ਨਿਊ ਲਾਈਫ ਹੀ ਆਉਗਾ ਭਾਈ ਆ ਸਰ ਕਿਹੜੇ ਹਸਪੀਟਲ ਦੇ ਬਾਅਦ ਕਰਨਾ ਲਗਾ ਕੇ ਬੈਠੇ ਕੀ ਮੈਟਰ ਕੀ ਹੈ ਇੱਕ ਲੇਡੀ ਦੇ ਗੋਡੇ ਦਾ ਆਪਰੇਸ਼ਨ ਹੋਇਆ ਸੀ ਜੋ ਸਕਸੈਸਫੁਲ ਹੋ ਗਿਆ ਉਸ ਤੋਂ ਬਾਅਦ ਅੱਜ ਜਦੋਂ ਛੁੱਟੀ ਦੇਣ ਲੱਗੇ ਤਾਂ ਉਹ ਸੱਡਨਲੀ ਲੇਡੀ ਐਕਸਪਾਇਰ ਹੋ ਗਈ ਇਹ ਇਸ ਦੇ ਰੋਸ ਵਿੱਚ ਉਹਨਾਂ ਨੇ ਧਰਨਾ ਲਗਾਇਆ ਹੋਇਆ ਤੇ ਬਾਕੀ ਡਾਕਟਰ ਸਾਹਿਬ ਇੱਥੋਂ ਦੇ ਆ ਰਹੇ ਆ ਜੋ ਵੀ ਗੱਲ ਹੋਏਗੀ ਫਿਰ ਉਹ ਗੱਲ ਕਰ ਲੈਣਗੇ ਜੀ ਇਹਨਾਂ ਨਾਲ ਜੋ ਵੀ ਦੋਸ਼ੀ ਪੈਜੇਗਾ ਕਾਰਵਾਈ ਕੀਤੀ ਜਾਏਗੀ ਜੀ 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 ਸਰ ਹਸਪੀਟਲ ਦੇ ਵਿੱਚ ਤੁਸੀਂ ਗਏ ਹੋ ਕੋਈ ਡਾਕਟਰ ਵਗੈਰਾ ਕੁਝ ਅਵੇਲੇਬਲ ਮਿਲੇ ਨਹੀਂ ਡਾਕਟਰ ਸਾਹਿਬ ਹੈਗੇ ਅੰਦਰ ਨਰਸਿਸ ਵੀ ਹੈਗੇ ਸਾਰੇ ਹੈਗੇ ਆ ਇਹ ਮੇਨ ਡਾਕਟਰ ਸਾਹਿਬ ਜਿਹੜੇ ਇੱਥੋਂ ਦੇ ਆ ਉਹਨਾਂ ਨੂੰ ਡਿਮਾਂਡ ਕਰ ਰਹੇ ਆ ਹੰਟੀ ਜੀ ਜੀ ਸਾਹਿਬ ਜੀ ਕੋਈ ਸਾਹਮਣੇ ਆਇਆ ਕੁਝ ਕਾਰਨ ਘਟਨਾ ਦਾ ਕੁਝ ਨਹੀਂ ਜੀ ਇਹ ਤਾਂ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ ਇਹਦੇ ਵਿੱਚ ਜੋ ਵੀ ਗੱਲ ਹੋਏਗੀ ਫਿਰ ਉਸ ਅਮਤਾਬ ਕਾਰਵਾਈ ਕੀਤੀ ਜਾਊਗੀ ਪਰਿਵਾਰ ਦੇ ਲੋਕੀ ਕੰਪਲੇਂਟ ਦਿੱਤੀਗੀ ਪਰਿਵਾਰ ਵੱਲੋਂ ਫਿਲਹਾਲ ਤੇ ਜਿਹੜੇ ਮੇਨ ਡਾਕਟਰ ਸਾਹਿਬ ਹੈ ਉਹਨਾਂ ਨਾਲ ਮੁਲਾਕਾਤ ਹੀ ਕਰਨੀ ਕਹਿ ਰਹੇ ਆ ਉਹਨਾਂ ਨਾਲ ਮੁਲਾਕਾਤ ਕਰਵਾ ਦਿੰਦੇ ਆ ਫਿਰ ਜੋ ਵੀ ਪਰਿਵਾਰ ਅੱਗੇ ਜਾਏਗਾ ਹਸਪਤਾਲ ਕਰਵਾਈ ਹੋਏਗੀ ਡਾਕਟਰ ਅੰਦਰ ਮੌਜੂਦ ਨੇ ਪਰਿਵਾਰ ਕਹਿ ਰਹੇ ਵੀ ਉਹ ਭੱਜ ਗਏ ਆ ਹਸਪਤਲ ਛੱਡ ਕੇ ਉਹਨਾਂ ਹੀ ਡਾਕਟਰ ਸਾਹਿਬ ਉਹ ਗਏ ਸੀ ਕੰਮ ਕਿਤੇ ਤੇ ਉਹਨਾਂ ਨੂੰ ਬੁਲਾ ਰਹੇ ਆ ਵਾਪਸ ਆ ਰਹੇ ਹੋ ਜੋ ਠੀਕ ਹੈ ਥੈਂਕ ਯੂ ਨਹੀਂ ਭਾਜੀ ਸਹੀ ਜਦੋਂ ਇਹ ਡੈਥ ਹੋ ਗਈ ਆ ਤਾਂ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ ਅਜੇ ਤੱਕ ਫੋਨ ਉਹਨਾਂ ਦਾ ਬੰਦ ਆਂਡਾ ਕੋਈ ਨਹੀਂ ਕਿਸੇ ਨੇ ਉਹਨਾਂ ਨੇ ਫੋਨ ਹੀ ਨਹੀਂ ਕੋ ਚੁੱਕਿਆ ਭਾਜੀ ਤੁਸੀਂ ਕਲੀਅਰ ਗੱਲ ਕਰੋ ਨਾ ਅੰਦਰ ਕੋਈ ਡਾਕਟਰ ਹੈਗਾ ਨਾ ਕੋਈ ਉਸ ਹੈਗਾ ਇਹਨਾਂ ਦੀ ਗੱਲ ਹੋਈ ਆ ਤਾਂ ਫਿਰ ਕਿਲਾ ਦਿਜੀ ਇਹਨਾਂ ਦੇ ਜਿਹੜਾ ਡਾਕਟਰ ਸਾਹਿਬ ਨੇ ਅੰਦਰ ਜੋ ਮਰਜੀ ਝੂਠ ਮਾਰਨ ਦੀ ਕੋ ਡਾਕਟਰ ਸਾਹਿਬ 2 ਵਜੇ ਇੱਥੇ ਸੀਗਾ ਇਹ ਜਦੋਂ ਦੀ ਡੈਥ ਹੋ ਗਈ ਆ ਡਾਕਟਰ ਸਾਹਿਬ ਇੱਥੋਂ ਨਿਕਲ ਗਏ ਨੇ ਇਹ ਕੋਈ ਨਹੀਂ ਹੋਣਾ ਅਜੇ ਤੱਕ ਬੌੜਿਆ ਮੁਲਾਜ਼ਮ ਜ਼ਰੂਰ ਆਏ ਨੇ ਪਰ ਇਹ ਵੀ ਅਜੇ ਵੇਖ ਲੋ ਵੀ ਤੁਹਾਡੇ ਸਾਹਮਣੇ ਕੀ ਕਹਿ ਰਹੇ ਨੇ ਡਾਕਟਰ ਸਾਹਿਬ ਗਏ ਨੇ ਤੇ ਆਉਣ ਵਾਲੇ ਨੇ